ਇਲਾਜ ਕਰਵਾਉਣ ਦੇ ਲਈ ਬੇਟੀ ਲੈ ਕੇ ਗਈ ਸੀ ਆਪਣੀ ਮਾਂ ਨੂੰ, ਪੈਸੇ ਲੈਣ ਤੋਂ ਬਾਅਦ ਨਹੀਂ ਕਰਵਾਇਆ ਇਲਾਜ ਅਤੇ ਫਿਰ ਕੀਤੀ ਗਈ ਕੁੱਟਮਾਰ, ਗਹਿਣੇ ਵੀ ਉਤਾਰਨ ਦੇ ਲੱਗੇ ਦੋਸ਼। ਸੰਗਤ ਦੇ ਹਸਪਤਾਲ ਦੇ ਵਿੱਚ ਹੈ ਇਹ ਬਜ਼ੁਰਗ ਔਰਤ ਦਾਖਲ, ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਮਾਮਲਾ ਬਠਿੰਡਾ ਜ਼ਿਲ੍ਹਾ ਦੇ ਪਿੰਡ ਚੱਕ ਰੁਲਦੂ ਸਿੰਘ ਵਾਲੇ ਦਾ। ਇੱਕ ਸੰਗਤ ਕਲਾਂ ਦੀ ਇੱਕ ਬਜ਼ੁਰਗ ਔਰਤ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸ ਦੀ ਬੇਟੀ ਉਸ ਨੂੰ ਇਲਾਜ ਦੇ ਲਈ ਲੈ ਕੇ ਗਈ ਸੀ ਅਤੇ ਉਸ ਨੇ ਉਸ ਤੋਂ 31,000 ਰੁਪਇਆ ਲੈ ਲਿਆ। ਉਹਨਾਂ ਨੇ ਆਪਣੀਆਂ ਕਿਸ਼ਤਾਂ ਤੱਕ ਭਰ ਲਈਆਂ, ਲੇਕਿਨ ਉਸ ਦਾ ਇਲਾਜ ਨਹੀਂ ਆਪਣਾ ਕਰਵਾਇਆ ਅਤੇ ਜਦੋਂ ਉਸ ਨੇ ਕਿਹਾ ਕਿ ਉਸਦਾ ਇਲਾਜ ਕਰਵਾਓ ਤਾਂ ਉਸ ਦੇ ਕੋਲੋਂ ਉਸ ਦੇ ਗਹਿਣੇ ਵੀ ਉਤਾਰ ਲਏ ਗਏ ਤੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਜੋ ਹੁਣ ਸੰਗਤ ਵਿਖੇ ਇਲਾਜ ਅਧੀਨ ਹੈ ਅਤੇ ਇਸ ਨੂੰ ਲੈ ਕੇ ਥਾਣਾ ਸੰਗਤ ਦੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੇਖ ਲਓ ਤਸਵੀਰਾਂ ਦੇ ਵਿੱਚ ਇਹ ਬਜ਼ੁਰਗ ਔਰਤ ਦੀ ਜਿਹੜੀ ਹੈ ਉਸਦੀ ਬੇਟੀ ਵੱਲੋਂ ਤੇ ਉਹਦੇ ਦੋਹਤਿਆਂ ਵੱਲੋਂ ਕੁੱਟਮਾਰ ਕਰਨ ਦੇ ਇਸ ਔਰਤ ਨੇ ਆਪਣਾ ਇਸ ਨੇ ਦੋਸ਼ ਲਗਾਏ ਨੇ। ਇਸ ਨੇ ਇਹ ਵੀ ਨਾਲ ਦੋਸ਼ ਲਗਾਏ ਨੇ ਕਿ ਉਹਦੀ ਬੇਟੀ ਨੇ ਉਸਦਾ 31,000 ਰੁਪਏ ਲੈ ਲਿਆ, ਆਪਣੀਆਂ ਕਿਸ਼ਤਾਂ ਭਰ ਲਈਆਂ, ਲੇਕਿਨ ਉਸਦਾ ਇਲਾਜ ਨਹੀਂ ਕਰਵਾਇਆ ਅਤੇ ਉਸਦੇ ਗਹਿਣੇ ਤੱਕ ਉਤਾਰ ਲਏ ਗਏ, ਜਿਸ ਨੂੰ ਲੈ ਕੇ ਹੁਣ ਸੰਗਤ ਪੁਲਿਸ ਆਪਣਾ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਇਹ ਪੀੜਤ ਔਰਤ, ਉਹਦਾ ਪੋਤਾ ਤੇ ਇੱਕ ਆਪਣਾ ਪੁਲਿਸ ਕਰਮਚਾਰੀ।
ਨਾ ਜੀ।
ਮੇਰਾ ਨਾਮ ਕੁਲਵਿੰਦਰ ਸਿੰਘ ਹੈਗਾ। ਮੈਂ ਸੰਗਤ ਕਲਾਂ ਪਿੰਡ ਦਾ ਰਹਿਣ ਵਾਲਾ ਗਾ। ਮੇਰੇ ਦਾਦੀ ਜੀ ਥੋੜ੍ਹੇ ਢਿੱਲੇ ਸੀਗੇ ਤੇ ਉਹਨਾਂ ਨੂੰ ਮੇਰੇ ਭੂਆ ਚੱਕ ਕੇ ਲੈ ਗਏ। ਚੱਕ ਰੁਲਦੂ ਵਾਲਾ ਸਿੰਘ ਤੋਂ ਉਹਨਾਂ ਦਾ ਪਿੰਡ ਹੈਗਾ ਗਾ। ਉੱਥੇ ਉਹਨਾਂ ਨੂੰ ਜਾ ਕੇ ਉਹਨਾਂ ਨੂੰ ਪੈਸੇ ਵੀ ਨਾਲ ਦਿੱਤੇ ਸੀ ਇਲਾਜ ਵਾਸਤੇ, ਪਰ ਉਹਨਾਂ ਨੇ ਉਹ ਇੱਕ ਪੈਸਿਆਂ ਦੀ ਆਪਣੀ ਯੂਜ਼ ਲਈ ਯੂਜ਼ ਕਰ ਲਿਆ, ਆਪਣੀਆਂ ਕਿਸ਼ਤਾਂ ਭਰ ਲਈਆਂ, ਆਪਣੇ ਸਿਲੰਡਰ ਵਗੈਰਾ ਮੰਗਾ ਲਏ ਤੇ ਇਹਨਾਂ ਨਾਲ ਕੁੱਟਮਾਰ ਕੀਤੀ। ਜਦੋਂ ਇਹਨਾਂ ਨਾਲ ਕੁੱਟਮਾਰ ਕੀਤੀ, ਸਾਨੂੰ ਬੀਬੀ ਨੇ ਫੋਨ ਕੀਤਾ, ਅਸੀਂ ਉਹਨਾਂ ਨੂੰ ਚੱਕ ਕੇ ਲੈ ਗਏ। ਸਾਡੇ ਤੇ ਵੀ ਹਮਲਾ ਕੀਤਾ। ਨਾਲ ਦੀ ਨਾਲ ਸਾਨੂੰ ਪਤਾ ਲੱਗਿਆ ਗਾ ਬੀਬੀ ਦੇ ਸਾਰੇ ਗੋਲਡ ਸ਼ਾਂਪਾਂ, ਉਹਨਾਂ ਦੀਆਂ ਜੋ ਵੀ ਰਿੰਗਸ ਵਗੈਰਾ ਸੀਗੀਆਂ ਤੇ ਕੰਨਾਂ ਵਾਲੇ ਈਅਰਿੰਗਸ ਸੀਗੇ, ਉਹ ਸਾਰੇ ਉਹਨਾਂ ਨੇ ਰੱਖ ਕੇ ਨੱਪ ਲਏ। ਜਦੋਂ ਮੰਗੇ ਤਾਂ ਉਹ ਕਹਿ ਰਹੇ ਵੀ ਅਸੀਂ ਨਹੀਂ ਦੇ ਰਹੇ। ਮੇਰੀ ਇਹ ਬੇਨਤੀ ਹੈਗੀ ਆ ਕਿ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹ ਪਹਿਲਾ ਪੁਆਇੰਟ, ਮੇਰੇ ਡੈਡੀ ਵੀ ਮੰਜੇ ਤੇ ਹੈਗੇ ਆ, ਉਹਨਾਂ ਦੇ ਵੀ ਉਹਨਾਂ ਨੇ ਹਮਲਾ ਕੀਤਾ ਗਾ, ਉਹਨਾਂ ਨੂੰ ਗਾਲਾਂ ਕੱਢੀਆਂ ਨੇ ਬਹੁਤ ਗੰਦੇ ਵਾਲੀਆਂ ਅਤੇ ਉਹਨਾਂ ਦੇ ਬੇਟਿਆਂ ਨੇ, ਬਲਕਿ ਮੇਰੇ ਭੂਆ ਦੇ ਬੇਟਿਆਂ ਨੇ, ਦੋਨਾਂ ਨੇ ਗਾਲਾਂ ਕੱਢੀਆਂ ਨੇ ਤੇ ਉਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ। ਮੇਰੇ ਬੀਬੀ ਨੂੰ ਉਹਨਾਂ ਦਾ ਇਨਸਾਫ ਮਿਲੇ, ਮੇਰੀ ਬੇਨਤੀ ਹੈ।
ਵੀ ਕੀ ਨਾਂ ਤੁਹਾਡਾ?
ਸਰਜੀਤ ਕੌਰ।
ਸਰਜੀਤ ਕੌਰ ਜੀ, ਇਹ ਕੀ ਮਾਮਲਾ ਹੈ ਤੁਹਾਡਾ?
ਮੇਰਾ ਜੀ ਮਾਮਲਾ ਇਹ ਹੋਇਆ, ਮੈਨੂੰ ਜੀ ਇੱਥੋਂ ਆ ਕੇ ਮੇਰੀ ਵੱਡੀ ਧੀ ਲੈ ਗਈ। ਜੇ ਵੱਡੀ ਧੀ ਲੈ ਗਈ ਮੈਨੂੰ ਜੀ ਆ ਕੇ, ਮੈਨੂੰ ਕਿ ਚੱਲ ਮੈਂ ਇਲਾਜ ਕਰਾ ਲੂੰਗੀ। ਮੇਰਾ ਕੋਈ ਇਲਾਜ ਨਹੀਂ ਕਰਾਇਆ। ਮੈਂ ਤਾਂ ਮੇਰੇ ਪੈਸੇ ਸੀਗੇ ਜੀ, ਉਹਨਾਂ ਦੇ ਕੇ ਪਾ ਕੇ ਮੈਂ 10,000 ਤੱਕ ਲੈ ਗਈ। ਫਿਰ ਉਹਨੂੰ ਆਇਆ ਮੇਰੇ ਕੋਲ ਸੀਗਾ ਜੀ ਇੱਕ ਤੇ 30,000 ਰੁਪਈਆ, 41,000। ਉਹ ਪੈਸੇ ਉਹਨਾਂ ਦੇ ਕੇ ਉਹਨਾਂ ਨੇ ਆਪਦੇ ਘਰੇ ਵਰਤ ਲਿਆ, ਕਿਸ਼ਤਾਂ ਭਰਤੀਆਂ। ਮੈਂ ਆਖਿਆ ਮੈਨੂੰ ਪੈਸੇ ਦੇ ਦੇ, ਕਹਿੰਦੀ ਮੇਰੇ ਕੋਲ ਹੈ ਨਹੀਂ। ਮੈਂ ਮੇਰੇ ਜੀ ਤਿੰਨ ਛਾਪਾਂ ਸੀਗੀਆਂ, ਇੱਕ ਮੇਰੇ ਰਿੰਗ ਸੀਗੇ ਜੀ, ਮੇਰੇ ਰਿੰਗ ਪੱਟ ਕੇ ਲਾ ਲਏ। ਮੈਂ ਮੈਨੂੰ ਜੀ ਮੇਰੇ ਦੋਹਤਿਆਂ ਨੇ ਕੁੱਟਿਆ ਮਾਰਿਆ ਬਹੁਤ ਜ਼ਿਆਦਾ। ਨਾ ਮੇਰੀ ਧੀ ਨਾਲ ਲੱਗ ਗਈ, ਨਾ ਮੇਰਾ ਪੁੱਤ। ਮੇਰੇ ਉਹਨਾਂ ਨੇ ਮੇਰੇ ਦੋਹਤਿਆਂ ਨੇ ਮੈਨੂੰ ਬਹੁਤ ਹੀ ਮੈਨੂੰ ਛੁਪੜਾਣ ਕਰਿਆ। ਮੇਰੇ ਲੱਤਾਂ ਬਾਹਾਂ ਤੇ ਮੇਰੇ ਸਾਰੇ ਤੋੜ ਤੇ ਮੇਰਾ ਬੁਰਾ ਹਾਲਤ ਕਰਕੇ ਫਿਰ ਘਰੋਂ ਕੱਢਿਆ। ਜੇ ਨਾਲ ਸਰਪੰਚ ਗਿਆ ਸੀ ਤੇ ਨਾਲ ਜੀ ਸਰਪੰਚ ਦੇ ਗਏ, ਮੇਰੇ ਭਰਾ ਪੁੱਤ ਦੀਆਂ ਲੱਤਾਂ ਟੁੱਟੀਆਂ ਹੋਈਆਂ, ਉਹਨਾਂ ਨੇ ਬਹੁਤ ਬੁਰੀ ਹਾਲਤ ਕਰੀ ਮੇਰੇ ਪੁੱਤਾਂ ਨੇ, ਤੇ ਪੰਚਾਇਤਾਂ ਸਾਰੀਆਂ।
ਇਹ ਕਿਹੜੇ ਪਿੰਡ ਦਾ ਮਾਮਲਾ ਜੀ?
ਇਹ ਜੀ ਹੈਗਾ ਸਾਸ ਬੰਦਾ ਰੂਪ ਚੱਕ ਵਾਲੇ ਦਾ।
ਰੁਲਦੂ ਸਿੰਘ ਵਾਲੇ ਦਾ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਮੈਂ ਜੀ, ਨਾ ਮੇਰੇ ਰਿੰਗ ਮਿਲ ਜਾਣ, ਨਾ ਮੇਰੇ ਟੂਮਾ ਮਿਲ ਜਾਣ, ਛਾਂਪਾ ਮਿਲ ਜਾਣ, ਨਾ ਮੇਰੇ ਪੈਸੇ ਮਿਲ ਜਾਣ, ਨਾ ਜਿਹੜਾ ਮੇਰੇ ਕੁੱਟਮਾਰ ਹੋਈ ਹੈ ਉਹਨਾਂ ਦਾ ਜੀ ਬਦਲਾ ਲਿਆ ਜਾਵੇ।
ਤੇ
ਜੇ ਮੇਰੀ ਤਾਂ ਬੁਰੀ ਹਾਲਤ ਪਹਿਲਾਂ ਮੈਨੂੰ ਲੈ ਗਈ, ਫਿਰ ਮੇਰੇ ਨਾਲ ਬੁਰੀ ਹਾਲਤ ਕੀਤੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਹਸਪੀਟਲ ਦੇ ਵਿੱਚ?
ਅੱਜ ਜੀ 4 ਦਿਨ ਹੋ ਗਏ।
ਤੁਸੀਂ ਕੰਪਲੇਂਟ ਕੀਤੀ ਹੈ ਕੋਈ ਥਾਣੇ ਵਗੈਰਾ ਜਾਂ ਕੋਈ?
ਕਰੀ ਹੈ ਜੀ, ਥਾਣੇ ਪਰ ਕੰਪਲੀਟ ਕਰੀ ਹੈ। ਉਹਦੀ ਅਸੀਂ ਮੈਡੀਕਲ ਕਰਾ ਲਿਆ, ਉਹਦੀ ਸਾਰਾ ਕੁਝ ਕਰਾ ਲਿਆ ਤੇ ਉਸ ਤੋਂ ਬਾਅਦ ਉਹਨੂੰ ਬਠਿੰਡੇ ਰੈਫਰ ਕਰਤਾ।
ਕਿ ਪੁਲਿਸ ਵਾਲੇ ਕੋਈ ਤੁਹਾਡੇ ਬਿਆਨ ਵਗੈਰਾ ਲੈਣ ਆਏ ਕੋਈ?
ਕੋਈ ਨਹੀਂ ਆਇਆ ਜੀ।
ਸਰ, ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਸੀਨੀਅਰ ਕਾਂਸਟੇਬਲ ਹਰਦੀਪ ਸਿੰਘ ਜੀ।
ਹਰਦੀਪ ਸਿੰਘ ਜੀ, ਇਹ ਕੀ ਮਾਮਲਾ ਹੈ ਜਿਹੜਾ ਜੀ ਤੁਸੀਂ?
ਸਾਨੂੰ ਇੱਕ ਰੁੱਕਾ ਮਸੂਲ ਹੋਇਆ ਸੀਗਾ ਜੀ, ਸਰਜੀਤ ਕੌਰ ਪਤਨੀ ਮੁਖਤਿਆਰ ਸਿੰਘ ਵਾਸੀ ਸੰਗਤ ਜੀ, ਤੇ ਇਹਨਾਂ ਦਾ ਜੀ ਆਪਣੇ ਬੇਟੀ ਕੋਲੇ ਇਲਾਜ ਕਰਾਉਣ ਲਈ ਗਏ ਸੀ। ਇਹਨਾਂ ਦੀ ਬੇਟੀ ਕਰਮਜੀਤ ਕੌਰ ਜੋ ਚੱਕ ਰੁਲਦੂ ਸਿੰਘ ਵਾਲਾ ਦੇ ਵਸਨੀਕ ਹਨ, ਉਹ ਲੈ ਕੇ ਗਏ ਸੀਗੇ, ਜਿਨ੍ਹਾਂ ਨੇ ਕਿਹਾ ਕਿ ਅਸੀਂ ਤੁਹਾਡਾ ਇਲਾਜ ਕਰਾਵਾਂਗੇ। ਮਾਤਾ ਤੋਂ 31,000 ਰੁਪਈਆ ਲੈ ਲਿਆ ਤੇ ਮਾਤਾ ਜੀ ਨੇ ਕਿਹਾ ਵੀ ਮੇਰਾ ਇਲਾਜ ਕਰਾਓ। ਉਹ ਕਹਿੰਦੇ ਵੀ ਸਾਡਾ ਖਰਚੇ 'ਚ ਲੱਗ ਗਿਆ ਮਾਤਾ ਤੁਹਾਡੇ। ਮਾਤਾ ਤੇ ਉਹਨੇ ਕੰਨਾਂ ਵਾਲੇ ਮੰਗੇ ਤੇ ਤਿੰਨ ਸ਼ਾਂਪਾਂ ਮੰਗੀਆਂ। ਲੈ ਕੇ ਮਾਤਾ ਨੂੰ ਵੀ ਕਹਿੰਦੇ ਵੀ ਅਸੀਂ ਤੇਰਾ ਇਲਾਜ ਕਰਾ ਦੇਵਾਂਗੇ। ਮਾਤਾ ਨੇ ਕਿਹਾ ਮੈਂ ਨਹੀਂ ਦੇਵਾਂਗੀ ਤੇ ਮਾਤਾ ਦੀ ਕੁੱਟਮਾਰ ਸ਼ੁਰੂ ਕਰਨੀ ਕਰ ਦਿੱਤੀ। ਤੇ ਇਸ ਵਿੱਚ ਜੋ ਅੱਜ ਇਸ ਦੇ ਬਿਆਨ ਲਿਖ ਲਏ ਹਨ ਤੇ ਜੋ ਬਣਦੀ ਕਾਰਵਾਈ ਆ ਉਹਨਾਂ ਦੇ ਬਰਖਲਾਫ ਕੀਤੀ ਜਾਊਗੀ।